ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸਭ ਠੀਕ ਠਾਕ ਹੈ ਨਾ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਚਲੋ, ਕਿਵੇਂ ਚੱਲਦਾ ਬਾਈ ਕੰਮ?
ਵਧੀਆ, ਕਿਰਪਾ ਮਾਲਕ ਦੀ।
ਚਲੋ, ਵੇਚਿਆ ਮਾਲ ਸਾਰਾ?
ਡੰਗਰ ਵਿਕ ਗਏ, ਡੰਗਰ ਤੇ ਕੱਲ੍ਹ ਵੀ ਆ ਗਏ ਸੀ, ਡੰਗਰ ਵਿਕ ਗਏ ਵਿੱਚੋਂ ਤਿੰਨ ਚਾਰ। ਅੱਜ ਪੰਜ ਨਗ ਪਾਵਾਂਗੇ, ਚਾਰ ਤਾਜ਼ੀਆਂ ਵਾ, ਇੱਕ ਤੋਕੜ ਗੱਬਣ, ਇੱਕ ਗਾਂ ਆ।
ਤੇ ਅੱਜ ਫਿਰ ਕਿੰਨੇ ਬਾਈ? ਹਾਂਜੀ, ਚਲੋ ਦੱਸੋ ਫਿਰ ਇਹਦੇ ਬਾਰੇ, ਇਹਦੇ ਬਾਰੇ ਦੱਸੋ ਫਿਰ।
ਹਾਂਜੀ, ਵੇਖੋ ਝੋਟੀ ਕਿੱਡੀ ਆ ਸੰਦੀਪ ਸਿੰਘ, ਜਿਹੜਾ ਕੰਡੇ ਵਾਲਾ ਦੁੱਧ 16-17 ਕਿਲੋ ਇਹਦੇ ਥੱਲੇ ਚੋ ਕੇ ਖੜੇ ਕੋਈ, ਕਹਿਣ ਦੀ ਗੱਲ ਨਹੀਂ, ਭਾਵੇਂ ਕੋਈ ਚੋ ਕੇ ਖੜੇ, 16-17 ਕਿਲੋ ਚਵਾ ਕੇ ਦਵਾਂਗੇ ਮਹੀਂ ਥੱਲੇ ਦੁੱਧ।
ਹੁਣ ਇਸ ਟਾਈਮ। ਅੱਛਾ, ਹਾਂ, ਹੁਣ ਇਸ ਟਾਈਮ ਹੈਗਾ ਨਾ।
ਹਾਂ, ਚਵਾ ਕੇ ਦਾ, ਪਰ ਝੋਟੀ ਵੇਖ ਨਾ ਕਿੱਡੀ ਆ,
ਵੱਡੀ ਝੋਟੀ ਪੂਰੀ ਹੈ। ਆ ਫੜ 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 ਚੋਬਰਾ।
ਇਹ ਛੁੱਟ ਗਈ ਇੱਥੋਂ। ਇਹ ਬੱਚੇ ਨੂੰ ਖੜਾ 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 ਖੜਾ, ਬੱਚੇ ਦਾ ਬਹੁਤਾ ਕਰਦੀ ਕੁੜੀ ਯਾਰ।
ਕੱਟਾ ਕੱਟਾ।
ਕੱਟਾ ਕੱਟਾ ਇੱਕ ਮਗਰੋਂ ਮਾੜਾ ਜਿਹਾ।
ਗਗਨ, ਚਵਾਈ ਚੂ ਕਿਵੇਂ ਬਾਈ?
ਮੈਂ ਨਾ ਚਵਾਈ ਦਾ ਕਹਿਣ ਵਾਲੀ ਗੱਲ ਨਹੀਂ ਸੰਦੀਪ ਸਿੰਘ ਨੇ। ਹਾਂ, ਬਹੁਤੀ ਜ਼ਿਆਦਾ ਖਰੀ ਚਵਾਈ, ਮਹੀਂ ਵੇਖ ਕਿੱਡੀ ਆ।
ਅੱਛਾ, ਨਹੀਂ, ਜੈਡ ਬਲੈਕ ਝੋਟੀ, ਝੋਟੀ ਬਹੁਤ ਚੰਗੀ ਹੈ ਨਾ।
ਹਾਂ, ਵੀ ਆ ਵੀ ਵੱਡੀ ਪੂਰੀ ਆ,
ਕਿਹੜੇ ਇਲਾਕੇ ਲੈ ਕੇ ਆਂਦੇ ਬਾਈ? ਆਪਣੇ ਇਲਾਕੇ ਦੇ?
ਹੈ ਆ ਲਈ ਆਪਣੇ ਜੋ ਭਾਈ ਆ, ਆਈ ਸੰਦੀਪ ਸਿੰਘ ਉਧਰੋਂ ਆ। ਝੋਟੀ ਵੇਖ ਕਿੱਡੀ ਹੈ, ਝੋਟੀ ਅੰਤ ਕੋਈ
ਬੱਚੇ ਦਾ ਬੜਾ ਕਰਦੀ ਹੈ ਨਾ। ਕਿਵੇਂ ਉਹ ਖਰਚਾ। ਹਾਂ, ਫਿਰ ਗਗਨ ਬੋਲ ਫਿਰ ਇਹਦਾ।
ਵੇ ਸੰਦੀਪ ਸਿੰਘ। ਸੰਦੀਪ ਸਿੰਘ ਐਡੀਆਂ ਝੋਟੀਆਂ ਭਾਵੇਂ ਢਾਈ ਤਿੰਨ ਦੀਆਂ ਵਿਕਦੀਆਂ, ਮੁੱਲ ਕਰਾਂਗੇ ਦਾ 2.25 ਲੱਖ।
ਹਾਂਜੀ, ਹਾਂ,
ਹਾਂ ਤੇ ਨਾ 2.10 ਦੀ ਮੈਂ ਦੇਣੀ ਆ।
ਅੱਛਾ, 2,10,000 ਦੇਣੀ ਆ।
ਹਾਂ, 2.10 ਦੀ ਮੈਂ ਚਵਾ ਕੇ ਦਵਾਂਗੇ ਤੇ ਚੋ ਕੇ ਖੜੇ ਕੋਈ 16 ਕਿਲੋ ਹੋਵੇ ਤੇ ਲੈ ਜਾ, ਨਹੀਂ ਤੇ ਰਹਿਣ ਦੇ ਮਹੀਂ।
ਦੁੱਧ ਪੂਰਾ ਚਵਾ ਕੇ ਦੋਗੇ? ਚਲੋ
ਹਾਂ,
ਚਲੋ ਠੀਕ ਹੈ, ਬੰਦ। ਕੱਟਾ ਮਗਰ।
ਮਗਰ ਇਹਦੇ ਕੱਟਾ।
ਚਲੋ ਜੀ, ਤੇ ਆਹਾ
ਲੋ ਜਾਓ। ਇਹ ਝੋਟੀ ਥੱਲੇ ਦੁੱਧ ਆ 12 ਤੋਂ 13 ਕਿਲੋ।
ਤੁਸੀਂ ਫੜ ਲਿਆ ਕਰੋ।
ਆਪਣਾ ਕਰ ਹੋਇਆ ਬੱਚਾ ਚੁੰਗੀ ਜਾਂਦਾ ਇਹਨੂੰ।
ਕਿੰਨਾ?
12 ਤੋਂ 13 ਕਿਲੋ। ਝੋਟੀ ਵੇ ਨਸਲ ਕਿੱਡੀ ਆ।
ਅੱਛਾ, ਹਾਂ, ਲਓ ਜੀ, 12-13 ਕਿਲੋ।
ਹਾਂ,
ਆ ਚੁਆਈ ਚੂਈ ਦੀ ਵਧੀਆ।
ਜੈ ਸ਼ਾਹੀ ਇੱਕ ਨੰਬਰ ਸੰਦੀਪ ਸਿੰਘ, ਕਹਿਣ ਵਾਲੀ ਗੱਲ ਨਹੀਂ ਕੋਈ ਤੇ।
ਤੇ ਬੱਚਾ ਮਗਰ
ਬੱਚਾ ਇਹਦੇ ਮਗਰ ਵੀ ਕੱਟਾ।
ਕੱਟਾ ਹੀ ਆ।
ਹਾਂ, ਕੱਟਾ ਕੱਟਾ ਹੀ ਆ,
ਲਓ ਜੀ,
ਨਸਲ ਪੂਰੀ। ਝੋਟੀਆਂ ਉਧਰ ਦੀਆਂ ਸੰਦੀਪ ਸਿੰਘ।
ਠੀਕ ਆ,
ਹਾਂ ਹਾਂ,
ਚਲੋ ਨਾ, ਚਲੋ ਨਾ।
ਬਹੁਤ ਜ਼ਿਆਦੀ ਚੰਗੀ ਸੰਦੀਪ ਸਿੰਘ ਕੱਟੀ।
ਇਹਦੀ ਗਗਨ ਫਿਰ ਕੀਮਤ ਆ
ਸੰਦੀਪ ਸਿੰਘ ਇਹਦਾ ਮੁੱਲ ਇੱਕ ਤੀਹ, ਇੱਕ ਪੰਜੀ ਦੀ ਦੇ ਦਾਂਗੇ।
1,25,000।
ਹਾਂ ਤੇ ਨਾ ਇੱਕ 20 ਦੀ ਝੋਟੀ ਦੇਣੀ ਆ।
ਚਲੋ ਠੀਕ ਆ। ਤੇ ਗਗਨ ਆਹ
ਹਨਾ, ਇਹ ਝੋਟੀ ਥੱਲੇ ਵੀ ਦੁੱਧ 12-13 ਕਿਲੋ ਕੱਚਾ ਹੀ ਅਜੇ, ਬਹੁਤ ਤਾਜ਼ੀ ਬਿਲਕੁਲ ਹੋਵੇ, ਨਾੜੂ ਦੇ ਬੱਚਾ ਹੀ, ਮਗਰ ਇਹਦੇ ਕੱਟਾ।
ਤਾਜ਼ੀ ਹੈ ਬਿਲਕੁਲ। ਲਓ ਜੀ, ਤਾਜ਼ੀ ਬਿਲਕੁਲ ਝੋਟੀ ਤੇ ਵੇਖੋ ਕਰਾਂ ਦੇ।
ਹਾਂ, ਮੈਂ ਝੋਟੀ
ਨਹੀਂ, ਠੀਕ ਆ,
ਹੈ ਤਾਂ ਨਹੀਂ ਸੰਦੀਪ ਸਿੰਘ ਝੋਟੀ
ਐਂਡ ਪੀਸ ਪੂਰੀ ਸੰਭਾਲ ਕੀਤੀ ਬਾਈ ਜਿੱਥੋਂ ਲੈ ਕੇ ਆਈ ਆ।
ਅੰਡਾ। ਹਾਂ, ਦੁੱਧ ਵੀ ਬੜਾ ਝੋਟੀ ਲੈ 12 ਕਿਲੋ ਅਜੇ ਕੱਚੇ ਦੁੱਧ ਤੇ।
ਠੀਕ ਆ। ਤੇ ਗਗਨ ਫਿਰ ਇਹਦੀ ਕੀਮਤ ਆ?
ਸੰਦੀਪ ਸਿੰਘ ਦਾ ਮੁੱਲ 1.5 ਆ।
ਹਾਂ।
ਹਾਂ ਤੇ ਨਾ ਇੱਕ 40 ਦੀ ਦੇਣੀ ਆ।
ਇੱਕ 40 ਦੀ।
ਇੱਕ 35 ਦੀ ਜੱਸ ਨੂੰ ਦੇਣੀ ਜੋ, ਜੇ ਚੋਂ ਛੋੜ ਹੀ ਕਰਨੀ ਆ।
ਇੱਕ 35 ਦੀ ਯੈਸ ਨੋ ਹੀ। ਠੀਕ ਆ।
ਹਾਂ।
ਚਲੋ।
ਐ ਝੋਟੀ ਥੱਲੇ ਵੀ ਦੁੱਧ 12-13 ਕਿਲੋ ਆ।
ਹਾਂ।
ਬੱਚਾ ਮਰ ਚੱਲਿਆ ਜੋ ਇਹਦਾ ਹੋਵੇ, ਬੱਚਾ ਵਿਖਾ ਦਿਓ ਇਹਨੂੰ ਇੱਕ।
ਹਾਂਜੀ।
ਇਹ ਵੀ ਤਾਜੀ ਸੂਈ ਆ। ਇਹ ਥੱਲੇ 12-13 ਕਿਲੋ ਸੰਦੀਪ ਸਿੰਘ ਦੁੱਧ ਆ, ਬੱਚਾ ਦਾ ਮਰ ਚੱਲਿਆ ਹੋਵੇ।
ਅੱਛਾ। ਅੱਛਾ, ਬੱਚਾ ਮਰ ਚੱਲਿਆ ਹੈ।
ਹਾਂ, ਮਰਿਆ ਹੀ ਸਮਝੋ। ਹਾਂ, ਝੋਟੀ ਬਹੁਤ ਚੰਗੀ ਆ।
ਅੱਛਾ, ਆਹ ਬੱਚਾ।
ਹਾਂ,
ਹਾਂ, ਠੀਕ ਆ। ਚੁਆਈ ਜੋ ਵਧੀਆ ਗਗਨ।
ਚਵਾਈ ਇੱਕ ਨੰਬਰ।
ਤੇ ਗਗਨ ਫਿਰ ਇਹਦੀ ਕੀਮਤ?
ਸੰਦੀਪ ਸਿੰਘ ਝੋਟੀ ਦੇ ਵੱਧ ਲਈ ਸੀ, ਹੁਣ ਇਹਦਾ ਮੁੱਲ ਕਰਾਂਗੇ 1.20।
ਹਾਂ, ਇੱਕ ਵੀਹ।
ਹਾਂ ਤੇ ਨਾ ਜਿਹੜੀ ਦੇਣੀ ਆ ਨਾ, 1.10 ਦੀ ਦੇਣੀ ਆ।
ਹਾਂ ਹਾਂ,
ਹਾਂ, ਛੋੜ ਹੀ ਹੋਣੀ ਜੋ ਚੋਂ, ਬੱਚਾ ਮਰਿਆ ਮਰੇ ਜੀ ਦਵਾਂਗੇ।
ਚੱਲ ਠੀਕ, ਬਸ ਠੀਕ ਆ।
ਹਾਂ, ਬੱਚਾ ਵੇ ਇੱਕ ਦੋ ਹੀ ਸਾਹ ਆ।
ਤੇ ਆ ਤੋਕੜਾ
ਆ ਤੋਕੜ ਗੱਭਣ ਆ, ਇਹ ਆਪਣੇ ਕੋਲੋਂ ਗਈ ਜੋ ਜੁਲਾਈ ਮਹੀਨੇ।
ਨਹੀਂ। ਅੱਛਾ,
ਹਾਂ, ਜੁਲਾਈ 'ਚ ਵੇਚੀ ਸੀ, ਹੁਣ ਇਹ 6 ਮਹੀਨਿਆਂ ਦੀ ਗੱਭਣ ਆ ਫੇਰ।
ਠੀਕ ਆ।
ਤੇ ਇਹਦੇ ਥੋੜਾ 7 ਕਿਲੋ ਦੁੱਧ ਹੋਊਗਾ।
7 ਕਿਲੋ ਦੁੱਧ, 6 ਮਹੀਨੇ ਗੱਭਣ।
ਹਾਂ, ਇਹਦੀ ਸੱਜਰ ਦੀ ਵੀ ਵੀਡੀਓ ਹੈਗੀ ਜੋ ਮੇਰੇ ਕੋਲ, ਜੇ ਕਿਸੇ ਨੇ ਵੇਖਣੀ ਹੋਵੇ ਤੇ।
ਅੱਛਾ
15-16 ਕਿਲੋ ਮੈਂ ਦੁੱਧ ਦਿੱਤਾ ਵਾ।
ਅੱਛਾ, ਪੱਕੀ ਆ ਗੱਭਣ?
ਹਾਂ, ਨੀਲੀ ਰਾਵੀ ਮਹੀਂ।
7 ਕਿਲੋ, 7 ਮਹੀਨੇ ਗੱਭਣ,
ਹਾਂਜੀ, ਛਿਆਂ ਦੀ।
ਦੁੱਧ 7 ਕਿਲੋ।
ਹਾਂ, ਦੁੱਧ 7 ਕਿਲੋ ਤੇ ਛੇਵਾਂ ਮਹੀਨਾ ਲੱਗਾ ਅਜੇ ਇਹਨੂੰ।
ਠੀਕ ਆ।
ਹਾਂ,
ਤੇ ਇਹਦੀ ਕੀਮਤ ਫਿਰ?
ਇਹਦੀ ਕੀਮਤ ਹਾਂ ਨਾ ਜਿਹੜੀ 85 80 ਦੀ ਹਾਂ ਨਾ ਦੇਣੀ ਆ, ਛੋੜ ਹੀ ਹੋਣੀ ਉਹ ਚੋਂ।
ਹਾਂ, ਕਿੰਨੀ?
2000 ਕਰ ਦਾਂਗੇ।
ਚਾਹੇ 75 ਹੀ ਜਾਣ ਦੇ।
75 ਚੋਂ ਛੋੜ ਹੀ ਕਰਨੀ ਹੂੰ।
ਬਸ ਠੀਕ ਆ, ਬਸ ਆਹੀ ਆ।
ਹਾਂ, ਆਹੀ ਆਹੀ ਹੈ।
ਚਲੋ, ਗਾਵਾਂ ਵੀ ਹੈਗੀਆਂ।
ਗਾਂ ਹੈਗੀ ਇੱਕ, ਗਾਂ ਵਿਖਾਉਣੀ ਸੰਦੀਪ ਸਿੰਘ।
ਸੂਈ ਆ।
ਨਾ ਨਾ, ਗਾਂ ਦਾ ਰਹਿੰਦਾ ਮਹੀਨਾ ਇੱਕ।
ਅੱਛਾ
ਹਾਂ, ਪਰਕ ਨਹੀਂ, ਪੂਰਾ ਮਹੀਨਾ ਇੱਕ ਰਹਿੰਦਾ।
ਅੱਛਾ,
ਮਹੀਨੇ ਤੋਂ ਅੰਦਰ ਹੀ ਗਾਂ ਸੂ। ਆਪਾਂ ਮਹੀਨਾ ਦੱਸ ਕੇ ਦੇਣੀ, ਦਿਨ ਤੇ 20 ਕੀ ਖੜਨੇ ਆ, ਮਹੀਨਾ ਦੱਸ ਕੇ ਦੇਣੀ ਹੈ ਵੈੜ।
ਹੂੰ ਹੂੰ,
ਹਾਂ,
ਖੋਲੋ ਫਿਰ।
ਉੱਠ।
ਕਿੰਨੇ ਦੁੱਧ ਲਈ ਗਗਨ?
ਸੰਦੀਪ ਸਿੰਘ ਦੁੱਧ ਦੇ 15-16 ਕਿਲੋ ਦਿੰਦੀ ਵੱਛੀ, ਯਾਰ ਨਸਲ ਚੰਗੀ ਆ, ਰੰਗ ਬਾਜਾ ਵੱਛੀ ਹੋ ਗਈ, ਥੋੜੀ ਸੇਵਾ ਤੋਂ ਵੱਛੀ ਸਾਂਭੀ ਨਹੀਂ ਕਿਸੇ ਨੇ,
ਅੱਛਾ, ਜ਼ਿਆਦਾ ਲੈ ਜੂ ਮੇਰਾ ਮਹੀਨੇ ਨੂੰ ਹੈਂ।
ਮਹੀਨਾ ਹੀ ਕਰਦੀ ਆ। ਹਾਂ,
ਇਹਦੀ ਫਿਰ ਕੀਮਤ?
30 ਦੀ ਦੇ ਦਈਏ, 25,000 ਦੀ ਦਵਾਂਗੇ।
25,000 ਦੀ।
ਹਾਂ ਤੇ ਨਾ ਵਿੱਚੋਂ 2000 ਛੋੜ ਫੇਰ ਕਰਾਂਗੇ, 23,000 ਲਵਾਂਗੇ ਜੇ।
ਹਾਂ ਬਸ ਚਲੋ, ਚਲ 20 ਦੀ ਜਾਣ ਦੇ ਯਾਰ ਫਿਰ, 20 ਦੀ ਜਾਣ।
ਹੈਂ, ਨਹੀਂ 20 ਦੀ 23 ਦੀ ਦੇਣੀ ਹੁਣ, ਜ਼ਿਆਦਾ ਘਾਟਾ ਪੈ ਜਾਣਾ ਈ।
ਚਲੋ, ਬਸ ਆਹੀ ਆ।
ਹਾਂ, ਆਹੀ ਹੈ।
ਲੋ ਜੀ, ਆਹੀ ਪਸ਼ੂ ਸੇਲ ਆ। ਬਾਕੀ ਮੇਰਾ ਵੀਰ ਇੱਥੇ ਆ ਕੇ ਭਾਈ ਯਾਰ 2 ਟਾਈਮ 3 ਟਾਈਮ ਚੁਆਈ ਕਰੋ, ਹਨਾ ਭਾਈ ਜੀ।
ਮੈਂ ਨਾ ਆਪਦੀ ਤਸੱਲੀ ਕਰੋ, ਆਪਾਂ ਹਰ ਵਾਰਾਂ ਨੇ ਆਪਦੀ ਤਸੱਲੀ ਕਰੋ।
ਬਸ ਜੀ, ਬਸ ਬਸ, ਚਲੋ ਮੈਂ ਤਾਂ ਫਿਰ ਤੈਨੂੰ ਦੱਸੀ ਜਾਂਦੀ ਫਿਰ।
ਹਾਂ, ਬਾਕੀ ਸੰਦੀਪ ਸਿੰਘ ਇਧਰ ਆ, ਮਹੀਂ ਵਿਖਾ ਤੂੰ। ਹਾਂ, ਵੇਖ ਮਹੀਂ ਹੈ ਤੇ ਨਹੀਂ ਮਹੀਂ, ਟੱਬ ਲਾਈ ਫਿਰਦੀ ਥੱਲਿਓਂ।
ਹਾਂ ਬਿਲਕੁਲ ਬਿਲਕੁਲ, ਚਲੋ।
ਹਾਂ, ਨੰਬਰ ਆਪਣਾ 88721 76029, ਪਿੰਡ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ। ਸਤਿ ਸ਼੍ਰੀ ਅਕਾਲ ਜੀ।